ਸਤਿ ਸ਼੍ਰੀ ਅਕਾਲ ਦੋਸਤੋ, GS motor Talwandi Sabo ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਖੜੇ ਹਾਂ GS motor Talwandi Sabo Gurmeet ਬਾਈ ਕੋਲੇ। ਇਹਨਾਂ ਕੋਲ ਨਾ ਇੱਕ ਆਲਟੋ ਗੱਡੀ ਆਈ ਆ ਜੀ, ਤੇ ਗੱਡੀ ਦੀ ਕੰਡੀਸ਼ਨ ਤਾਂ ਪੂਰੀ ਸਾਫ਼ ਆ, ਪਰ ਇਹ ਗੱਡੀ ਸਟਾਰਟ ਨਹੀਂ ਹੁੰਦੀ। ਠੀਕ ਹੈ, ਹੁਣ ਆਪਾਂ ਗੁਰਮੀਤ ਬਾਈ ਨਾਲ ਗੱਲ ਕਰਦੇ ਹਾਂ ਤੇ ਬਾਈ ਨੂੰ ਪੁੱਛਦੇ ਹਾਂ ਇਹ ਗੱਡੀ ਕਿਵੇਂ ਸਟਾਰਟ ਹੁੰਦੀ ਹੈ ਤੇ ਗੱਡੀ 'ਚ ਕੀ ਕੀ ਪ੍ਰੋਬਲਮ ਹੋ ਸਕਦੀਆਂ ਨੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਆਲਟੋ ਗੱਡੀ ਲਿਆਂਦੀ ਫਿਰ?
ਆਲਟੋ ਗੱਡੀ ਆਈ ਹੈ ਆਪਣੇ ਕੋਲ, ਕਸਟਮਰ ਦੀ ਹੈ।
ਠੀਕ ਹੈ।
ਇਹ ਗੱਡੀ ਸਟਾਰਟ ਨਹੀਂ ਹੋ ਰਹੀਗੀ ਤੇ ਸਟਾਰਟ ਕਰਾਂਗੇ ਇਹਨੂੰ ਤੇ ਸਾਰੇ ਭਰਾਵਾਂ ਨੂੰ ਦਿਖਾਵਾਂਗੇ ਕੀ ਕੀ ਆਪਾਂ ਚੈੱਕ ਕਰ ਸਕਦੇ ਹਾਂ।
ਠੀਕ ਹੈ।
ਕਈ ਵਾਰ ਤੁਹਾਡੀ ਗੱਡੀ ਖਰਾਬ ਹੋ ਜੇ ਤਾਂ।
ਠੀਕ ਹੈ, ਮਤਲਬ ਇਹਦਾ ਜਿਹੜਾ ਫਾਲਟ ਤੁਹਾਨੂੰ ਹਜੇ ਪਤਾ ਨਹੀਂ ਹੈ ਨਾ?
ਹਲੇ ਤਾਂ ਇਹੀ ਟੋਚਨ ਪਾ ਕੇ ਲੈ ਕੇ ਆਂਦੀ ਹੈ ਕਿੱਥੋਂ ਦੀ।
ਠੀਕ ਹੈ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ, ਆਪਣੇ ਕੋਲ ਆਲਟੋ ਗੱਡੀ ਪਹੁੰਚ ਗਈ ਹੈ। ਇਹਦਾ ਹੁਣ ਕੋਈ ਫਾਲਟ 'ਚ ਹੋ ਸਕਦਾ, ਇਹਦਾ ਫਾਲਟ ਆਪਾਂ ਨੂੰ ਪਤਾ ਨਹੀਂ ਹੈਗਾ। ਹੁਣ ਇਹ ਬਾਈ ਸਾਰੀ ਗੱਡੀ ਚੈੱਕ ਕਰਨਗੇ, ਜਿਹਨੂੰ ਆਪਾਂ ਟਰਬਲ ਸ਼ੂਟ ਕਰਨਾ ਵੀ ਕਹਿ ਦਿੰਦੇ ਆ। ਤੇ ਸ਼ੁਰੂਆਤ ਤੋਂ ਸ਼ੁਰੂ ਕਰਦੇ ਹਾਂ ਆਪਾਂ। ਬਾਈ ਕੋਲੇ ਨਾ ਇੱਕ ਮੀਟਰ ਆ, ਵੋਲਟੇਜ ਮੀਟਰ ਆ ਬਾਈ ਕੋਲੇ।
ਸਾਰਿਆਂ ਨਾਲੋਂ ਪਹਿਲਾਂ ਆਪਾਂ ਇਹਦੇ ਫਿਊਜ਼ ਚੈੱਕ ਕਰਾਂਗੇ।
ਜੇ ਬੀਪ ਕਰ ਰਿਹਾ ਮਤਲਬ ਕਿ ਸਹੀ ਆ। ਹੁਣ ਇਹ ਬੀਪ ਕਰ ਰਿਹਾ, ਇਹਦਾ ਮਤਲਬ ਕਿ ਫਿਊਜ਼ ਸਹੀ ਆ, ਕਰੰਟ ਪਾਸ ਹੋ ਰਿਹਾ ਹੈਗਾ। ਅਲੱਗ-ਅਲੱਗ ਨੰਬਰ ਲਿਖੇ ਹੋਏ ਨੇ ਉੱਤੇ 10, 15, 30, 15, 30 ਤੇ 10।
ਇਹ ਅਲੱਗ-ਅਲੱਗ ਅੰਪੇਅਰ ਦੇ ਫਿਊਜ਼ ਹੁੰਦੇ ਨੇ।
ਠੀਕ ਹੈ।
ਕਈ ਵਾਰ ਇਹਨਾਂ ਦੀ ਫਿਊਜ਼ ਉੱਡ ਜੇ ਤਾਂ ਗੱਡੀ ਤਾਂ ਵੀ ਸਟਾਰਟ ਹੋਣੋਂ ਹਟ ਜਾਂਦੀ ਹੈ।
ਓਕੇ ਜੀ।
ਤੇ ਆਪਾਂ ਇਹਨੂੰ ਜੇ ਆਪਣੇ ਕੋਲ ਮਲਟੀਮੀਟਰ ਨਹੀਂ ਹੈਗਾ ਤਾਂ ਆਪਾਂ ਇਹਨੂੰ ਕੱਢ ਕੇ ਵੀ ਚੈੱਕ ਕਰ ਸਕਦੇ ਹਾਂ ਫਿਊਜ਼ ਨੂੰ।
ਠੀਕ ਹੈ।
ਇਹਦੇ 'ਚ ਇੱਕ ਤਾਰ ਹੁੰਦੀ ਹੈ, ਉਹ ਤਾਰ ਸਹੀ ਹੋਣੀ ਚਾਹੀਦੀ ਹੈ।
ਠੀਕ ਹੈ। ਓਕੇ।
ਜੇ ਟੁੱਟੀ ਹੋਵੇ ਤਾਂ ਉਹਨੂੰ ਆਪਾਂ ਜੋੜ ਸਕਦੇ ਹਾਂ।
ਠੀਕ ਹੈ ਜੀ। ਬਾਕੀ ਦੋਸਤਾਂ ਨੂੰ ਦੱਸ ਦਈਏ, ਜਿਹੜੇ ਆਪਣੇ ਵੀਰ ਆਪਣੇ ਨਵੇਂ ਜੁੜੇ ਨੇ ਹਨਾ, ਆਪਾਂ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਤੇ ਆਪਾਂ ਇਹ ਅਲੱਗ-ਅਲੱਗ ਤਰੀਕੇ ਦੀ ਵੀਡੀਓ ਪਾਉਂਦੇ ਰਹਿੰਦੇ ਹਾਂ, ਗੱਡੀਆਂ ਰਿਪੇਅਰ ਦੀ ਤੇ ਗੱਡੀ ਸੇਲ ਪਰਚੇਜ਼ ਦੀਆਂ।
ਫਿਊਜ਼ ਤਾਂ ਗੱਡੀ ਦੇ ਹੈਗੇ ਨੇ ਸਹੀ, ਬਾਕੀ ਇਹਦੇ ਅੰਦਰ ਵੀ ਫਿਊਜ਼ ਹੁੰਦੇ ਨੇ।
ਠੀਕ ਹੈ।
ਜਿਹੜੇ ਅੰਦਰਲੇ ਫਿਊਜ਼ ਆਪਾਂ ਉਹ ਵੀ ਚੈੱਕ ਕਰਾਂਗੇ, ਇੱਕ ਵਾਰ ਸਟੀਅਰਿੰਗ ਦੇ ਨੀਚੇ ਹੁੰਦੇ ਨੇ।
ਅੱਛਾ। ਠੀਕ ਹੈ।
ਤੇ ਸਾਰੀ ਵੀਡੀਓ ਕੱਲੀ ਕੱਲੀ ਦਿਖਾਵਾਂ। ਇੱਕ ਵਾਰ ਪਹਿਲਾਂ ਸੈਲਫ ਮਾਰ ਕੇ ਚੈੱਕ ਕਰਦੇ ਹਾਂ।
ਠੀਕ ਹੈ ਜੀ।
ਇਹ ਗੱਡੀ ਰਸਤੇ ਵਿੱਚ ਜਾ ਰਹੀ ਸੀ, ਰਸਤੇ ਵਿੱਚ ਖੜੀ ਹੈ।
ਪਹਿਲੀ ਸੈਲਫ ਮਾਰੀ ਹੈ। ਜਿਵੇਂ ਤੁਸੀਂ ਦੇਖ ਰਹੇ ਹੋ ਨਾ, ਸੈਲਫ ਮਾਰ ਰਿਹਾ ਬਾਈ ਤੇ ਸੈਲਫ ਤੇ ਗੱਡੀ ਹਜੇ ਹੋਣੀ ਰਹੀ ਸਟਾਰਟ। ਪਹਿਲਾ ਸਟੈਪ ਆਪਣਾ ਵੀ ਇਹੀ ਹੁੰਦਾ ਵੀ ਆਪਾਂ ਇਹਦੇ ਫਿਊਜ਼ ਚੈੱਕ ਕਰ ਦਿੰਦੇ ਹੈ ਨਾ ਜੀ।
ਸਭ ਤੋਂ ਪਹਿਲਾਂ ਫਿਊਜ਼ ਚੈੱਕ ਕਰਾਂਗੇ, ਉਸ ਤੋਂ ਬਾਅਦ ਪੈਟਰੋਲ ਚੈੱਕ ਕਰਾਂਗੇ, ਪੈਟਰੋਲ ਆ ਰਿਹਾ ਕਿ ਨਹੀਂ। ਕਈ ਵਾਰ ਪੈਟਰੋਲ ਵਾਲੀ ਮੋਟਰ ਵੀ ਜਿਹੜੀ ਕੰਮ ਛੱਡ ਜਾਂਦੀ ਆ।
ਚਲੋ ਠੀਕ ਹੈ। ਚਲੋ ਠੀਕ ਹੈ, ਕੰਟੀਨਿਊ ਰੱਖਦੇ ਹਾਂ ਆਪਾਂ। ਤੇ ਬਾਈ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾਈ ਜਾਂਦੇ ਆ ਵੀ ਬਾਈ ਕਿਹੜੀ ਕਿਹੜੀ ਚੀਜ਼ ਚੈੱਕ ਕਰਦਾ, ਕਿਵੇਂ ਕਿਵੇਂ ਗੱਡੀ ਚੈੱਕ ਹੁੰਦੀ ਹੈ ਨਾ। ਤੁਸੀਂ ਵੀ ਬੇਸਿਕ ਨੌਲੇਜ ਇਹ ਚੀਜ਼ ਤੋਂ ਲੈ ਸਕਦੇ ਹੋ। ਕਈ ਵਾਰ ਤੁਹਾਡੀ ਗੱਡੀ ਖੜ ਜੇ ਨਾ ਰਸਤੇ 'ਚ, ਤੁਹਾਨੂੰ ਦਿੱਕਤ ਆ ਜੇ, ਤਾਂ ਤੁਸੀਂ ਇਹ ਚੀਜ਼ ਚੈੱਕ ਕਰ ਸਕਦੇ ਹੋ। ਹੁਣ ਇੱਥੇ ਕੀ ਚੀਜ਼ ਹੈ ਬਈ ਇੱਥੇ ਥੱਲੇ?
ਇੱਥੇ ਵੀ ਫਿਊਜ਼ ਹੁੰਦੇ ਨੇ ਸਟੀਅਰਿੰਗ ਦੇ ਨੀਚੇ।
ਅੱਛਾ, ਫਿਊਜ਼ ਹੁੰਦੇ ਨੇ। ਆਪਾਂ ਕੋਸ਼ਿਸ਼ ਕਰਦੇ ਹਾਂ ਸਰੋਤਿਆਂ ਨੂੰ ਦਿਖਾਉਣ ਦੀ।
ਮੈਨੂੰ ਲੱਗਦਾ ਇੱਕ ਫਿਊਜ਼ ਉੱਡਿਆ ਪਿਆ।
ਕਿੰਨੇ ਕੁ ਫਿਊਜ਼ ਹੁੰਦੇ ਨੇ? ਕਾਫੀ ਸਾਰੇ ਹੁੰਦੇ ਨੇ।
ਫਿਊਜ਼ ਕਾਫੀ ਹੁੰਦੇ ਨੇ।
ਅੱਛਾ,
ਹਾਂਜੀ,
ਤੇ ਬਾਈ ਹੁਣ ਫਿਊਜ਼ ਚੈੱਕ ਕਰ ਰਹੇ ਨੇ, ਬੀਪ ਤਾਂ ਆ ਰਹੀ ਹੈ, ਮਤਲਬ ਉਹ ਸਹੀ ਲੱਗ ਰਹੇ ਨੇ। ਤੇ ਬਾਈ ਕਹਿੰਦਾ ਵੀ ਇੱਕ ਫਿਊਜ਼ ਉੱਡਿਆ ਹੋਇਆ ਹੈ ਨਾ।
ਬਾਕੀ ਕੋਈ ਵੀ ਗੱਡੀ ਕਿਸੇ ਵੀ ਕੋਲੇ ਹੈ ਨਾ, ਤਾਂ ਸਾਰਿਆਂ ਨਾਲੋਂ ਪਹਿਲਾਂ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਫਿਊਜ਼ ਚੈੱਕ ਕਰਨਾ ਜ਼ਰੂਰੀ ਹੈ, ਚਾਹੇ ਤਾਂ ਸਟਾਰਟ ਹੋ ਰਹੀ ਹੈ ਜਾਂ ਕੋਈ ਲਾਈਟ ਨਹੀਂ ਚੱਲ ਰਹੀ ਜਾਂ ਕੋਈ ਸਟੀਅਰਿੰਗ ਨਹੀਂ ਕੰਮ ਕਰ ਰਿਹਾ, ਮਤਲਬ ਹਰੇਕ ਚੀਜ਼ ਦਾ ਫਿਊਜ਼ ਹੁੰਦਾ।
ਠੀਕ ਹੈ, ਠੀਕ ਹੈ ਸਰ। ਹਰੇਕ ਅਲੱਗ-ਅਲੱਗ ਚੀਜ਼ ਦਾ ਅਲੱਗ-ਅਲੱਗ ਫਿਊਜ਼ ਹੈ ਬਾਈ।
ਅਲੱਗ ਅਲੱਗ, ਜਿਵੇਂ ਸਟੀਅਰਿੰਗ, ਪਾਵਰ ਸਟੀਅਰਿੰਗ ਹੋ ਗਿਆ, ਇਹਦਾ ਵੀ ਫਿਊਜ਼ ਹੁੰਦਾ।
ਅੱਛਾ, ਠੀਕ ਹੈ। ਬਾਕੀ ਤੁਹਾਨੂੰ ਦਿਖਾਵਾਂਗੇ ਆਪਾਂ ਸਾਰੀ ਵੀਡੀਓ ਤੇ ਕਿਵੇਂ ਕਿਵੇਂ ਗੱਡੀ ਬਾਈ ਇਹਨੂੰ ਸਟਾਰਟ ਕਰਦਾ, ਗੱਡੀ ਨੂੰ ਕਿਹੜੇ ਕਿਹੜੇ ਫਾਲਟ ਬਾਈ ਚੈੱਕ ਕਰਦਾ ਤੇ ਕਿਹੜਾ ਕਿਹੜਾ ਫਾਲਟ ਬਾਈ ਨੂੰ ਗੱਡੀ ਦੇ ਵਿੱਚ ਮਿਲਦਾ।
ਫਿਊਜ਼ ਗੱਡੀ ਦੇ ਬਿਲਕੁਲ ਸਹੀ ਨੇ।
ਬਲੌਗ ਥੋੜਾ ਜਿਹਾ ਲੰਮਾ ਹੋਣ ਵਾਲਾ ਹੈਗਾ, ਬਟ ਤੁਹਾਨੂੰ ਨੌਲੇਜ ਪੂਰੀ ਫੁੱਲ ਨੌਲੇਜ ਮਿਲੂਗੀ ਇਹ ਵੀਡੀਓ ਦੇ ਵਿੱਚ। ਕੰਟੀਨਿਊ ਚਲਾਵਾਂਗੇ ਆਪਾਂ ਸਾਰਾ ਬਲੌਗ। ਫਿਊਜ਼ ਸਹੀ ਨੇ ਬਾਈ ਥੱਲੇ ਵਾਲੇ? ਫਿਊਜ਼ ਸਹੀ ਨੇ ਬਾਈ। ਸੈਲਫ ਫੇਰ ਮਾਰ ਕੇ ਦੇਖ ਰਿਹਾ ਇੱਕ ਵਾਰੀ।
ਇੱਕ ਵਾਰ ਸਪਾਰਕ ਪਲੱਗ ਚੈੱਕ ਕਰਦੇ ਹਾਂ।
ਕਦੇ ਵੀ ਤੁਸੀਂ ਘਬਰਾਉਣਾ ਨਹੀਂ ਹੈਗਾ ਵੀ ਗੱਡੀ ਸਟਾਰਟ ਨਹੀਂ ਹੋਈ ਹੈ ਨਾ, ਫਿਊਜ਼ ਸਹੀ ਨੇ, ਕਿਉਂ ਨਹੀਂ ਸਟਾਰਟ ਹੋ ਰਹੀ, ਤਾਂ ਇਹਦੇ ਹੋਰ ਕਾਫੀ ਚੀਜ਼ਾਂ ਚੈੱਕ ਕਰਨੀਆਂ ਹੁੰਦੀਆਂ ਨੇ। ਇੱਕ ਸਪਾਰਕ ਪਲੱਗ ਹੁੰਦਾ ਬਾਈ ਕਹਿੰਦਾ ਇੱਥੇ। ਅੱਛਾ, ਜਿਹੜੀ ਆਹ ਢੱਕਣ ਹਮੇਸ਼ਾ ਲਾ ਕੇ ਰੱਖਣਾ ਹੈ ਨਾ ਜੀ।
ਇਹ ਢੱਕਣ ਲੱਗਿਆ ਹੁੰਦਾ ਉੱਪਰ, ਫਿਊਜ਼ ਪਾਣੀ ਪੂਣੀ ਨਹੀਂ ਪੈਂਦਾ ਨਾ ਉਹਦੇ ਨਾਲ।
ਠੀਕ ਹੈ, ਪਾਣੀ ਦੀ ਪ੍ਰੋਟੈਕਸ਼ਨ ਵਾਸਤੇ ਤੁਸੀਂ ਲਾ ਕੇ ਰੱਖਣਾ। ਜੇ ਉਹਦਾ ਢੱਕਣ ਕਈ ਵਾਰੀ ਟੁੱਟ ਜਾਂਦਾ ਨਾ, ਤਾਂ ਢੱਕਣ ਜ਼ਰੂਰ ਲਵਾ ਲਿਓ ਬਾਈ, ਮੀਂਹ ਕਣੀ ਪੈ ਕੇ ਹੈ ਨਾ।
ਹਾਂ, ਇਹ ਕਈ ਵਾਰ ਲੈ ਲੂ ਜਾਂਦੇ ਢੱਕਣ ਉੱਤੋਂ।
ਜੋ ਅਗਲਾ ਸਟੈਪ ਆ ਗਿਆ ਸਪਾਰਕ ਪਲੱਗ।
ਹਾਂ, ਸਪਾਰਕ ਪਲੱਗ ਚੈੱਕ ਕਰਾਂਗੇ, ਨਾਲ ਪੈਟਰੋਲ ਚੈੱਕ ਕਰਾਂਗੇ, ਪੈਟਰੋਲ ਆ ਰਿਹਾ ਕਿ ਨਹੀਂ।
ਠੀਕ ਹੈ, ਠੀਕ ਹੈ। ਤੇ ਸਪਾਰਕ ਪਲੱਗ ਬਾਈ ਖੋਲ ਰਿਹਾ ਹੈਗਾ, ਤੁਹਾਨੂੰ ਆਪਾਂ ਸਾਈਡ ਤੋਂ ਚੰਗੀ ਤਰ੍ਹਾਂ ਚੈੱਕ ਕਰਵਾ ਦਿੰਦੇ ਹਾਂ ਇੱਕ ਵਾਰੀ।
ਹਾਂ, ਇੱਕ ਵਾਰ ਪੈਟਰੋਲ ਚੈੱਕ ਕਰਦੇ ਹਾਂ ਸਭ ਤੋਂ ਪਹਿਲਾਂ।
ਤੇ ਪਹਿਲਾਂ ਪੈਟਰੋਲ ਚੈੱਕ ਕਰਨ ਲੱਗੇ। ਠੀਕ ਹੈ, ਮਤਲਬ ਪੈਟਰੋਲ ਇੱਥੇ ਤੱਕ ਪਹੁੰਚ ਵੀ ਰਿਹਾ ਕਿ ਨਹੀਂ ਪਹੁੰਚ ਰਿਹਾ ਹੈ ਨਾ ਜੀ।
ਹਾਂ, ਜੇ ਸਾਰਿਆਂ ਨਾਲੋਂ ਪਹਿਲਾਂ ਇਹ ਕਰੰਟ ਹੁੰਦਾ, ਜੇ ਕਰੰਟ ਆ ਰਿਹਾ ਤਾਂ ਠੀਕ ਹੈ, ਜੇ ਕਰੰਟ ਨਹੀਂ ਆ ਰਿਹਾ ਤਾਂ ਕਰੰਟ ਦੀ ਦਿੱਕਤ ਹੈ।
ਠੀਕ ਹੈ।
ਜੇ ਪੈਟਰੋਲ ਆ ਰਿਹਾ ਤੇ ਜੇ ਕਰੰਟ ਨਹੀਂ ਆ ਰਿਹਾ, ਦੋਨੋਂ 'ਚ ਇੱਕ ਚੀਜ਼ ਦੀ ਦਿੱਕਤ ਹੋ ਜਾਂਦੀ ਹੈ।
Okay okay. ਲੋ ਵੀ ਬਾਈ ਨੇ ਇੱਥੋਂ ਓਪਨ ਕਰਤਾ ਆ ਚੀਜ਼ ਤੇ ਟੂਲ ਲੈਣ ਚੱਲਿਆ ਹੁਣ ਬਾਈ। ਉਹ ਤੱਕ ਆਪਾਂ ਤੁਹਾਨੂੰ ਦਿਖਾ ਦਈਏ ਹਨਾ। ਆਪਾਂ ਲਾਸਟ ਬਲੌਗ ਦੇ ਵਿੱਚ ਹਰੀ ਗੱਡੀ ਤੁਹਾਨੂੰ ਦਿਖਾਈ ਸੀਗੀ, 1986 ਮਾਡਲ ਮਰੂਤੀ। ਜਿਹੜੇ ਬਾਈ ਨੇ ਇਹਦਾ ਬਲੌਗ ਨਹੀਂ ਦੇਖਿਆ, ਤੁਸੀਂ ਚੈੱਕ ਵੀ ਕਰ ਸਕਦੇ ਹੋ। ਜਮਾਂ ਇਹ ਯੂਨੀਕ ਚੀਜ਼ ਹੀ ਹੈ ਇਹ। ਇਹ ਤੁਹਾਨੂੰ ਪੰਜਾਬ 'ਚ ਆਮ ਦੇਖਣ ਨੂੰ ਨਹੀਂ ਮਿਲਣੀ। ਹਰੇ ਕਲਰ ਦੇ ਵਿੱਚ ਤਾਂ ਤੁਹਾਨੂੰ ਜਮਾ ਹੀ ਨਹੀਂ ਮਿਲਣੀ, ਇਕੱਲਾ ਪੀਸ ਹੀ ਹੈ ਸਿੰਗਲ ਪੰਜਾਬ ਦੇ ਵਿੱਚ ਹਰੇ ਰੰਗ ਦੇ ਵਿੱਚ, ਕਿਉਂਕਿ ਇਸ ਤਾਂ ਦੇਖਿਆ ਨਹੀਂ ਅੱਜ ਤੱਕ। ਜੇ ਤੁਸੀਂ ਦੇਖਿਆ ਜਾਂ ਤੁਹਾਡੇ ਕੋਲ ਹੈਗਾ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਬਾਈ ਥੱਲੇ। ਬਾਕੀ ਬਾਈ ਕਿਸੇ ਬਾਈ ਨੇ ਗੱਡੀ ਸੇਲ ਪਰਚੇਜ਼ ਦਾ ਕੰਮ ਕਰਨਾ ਤੇ ਉਹ ਬਾਈ ਸਾਡੇ ਨਾਲ ਜੁੜ ਸਕਦਾ ਹਨਾ। ਤੁਸੀਂ ਸਾਨੂੰ ਗੱਡੀਆਂ ਆਪ ਦੀ ਸੇਲ ਕਰਨੀ ਹੈ, ਤੁਹਾਡੇ ਏਰੀਆ 'ਚ ਗੱਡੀ ਖੜੀ ਹੈ ਨਾ, ਤੁਸੀਂ ਸਾਨੂੰ ਗੱਡੀ ਦੱਸ ਸਕਦੇ ਹੋ ਸਾਨੂੰ ਤੁਸੀਂ ਕਮੈਂਟ ਕਰਕੇ ਜਾਂ ਸਾਨੂੰ ਕਾਲ ਹੀ ਕਰ ਸਕਦੇ ਹੋ ਸਿੱਧਾ। ਕਈ ਵਾਰ ਸਾਡਾ ਨੰਬਰ ਬੰਦ ਹੁੰਦਾ ਹਨਾ, ਉਦੋਂ ਤੁਸੀਂ ਸਾਨੂੰ WhatsApp 'ਤੇ ਮੈਸੇਜ ਵੀ ਕਰ ਸਕਦੇ ਹੋ। ਨੰਬਰ ਬੰਦ ਦਾ ਮਤਲਬ ਕਿ ਕਈ ਵਾਰੀ ਨੰਬਰ ਬਿਜ਼ੀ ਹੋ ਜਾਂਦਾ ਜਾਂ ਕਈ ਵਾਰੀ ਸਾਈਡ ਹੋ ਜਾਂਦੇ ਆ, ਚੱਕਿਆ ਨਹੀਂ ਜਾਂਦਾ।
ਤੇ ਬਾਈ ਲਿਆਇਆ ਹੁਣ ਟੂਲ ਆਪਦੇ। ਅੱਛਾ, ਆਹ ਕਿਸ ਚੀਜ਼ ਦੀ ਪੈਪ ਆ ਬਈ ਜਿਹੜੀ ਹੁਣ ਹੱਥ ਲਾ ਰਹੇ ਜਿਹੜੀ ਤੁਸੀਂ?
ਪੈਟਰੋਲ ਚੈੱਕ ਕਰਾਂਗੇ, ਪੈਟਰੋਲ ਆਉਂਦਾ ਕਿ ਨਹੀਂ ਇੱਥੋਂ ਦੀ।
ਅੱਛਾ, ਇੱਥੇ ਪੈਟਰੋਲ ਦੀ ਪੈਪ ਆ, ਮਤਲਬ ਕਿ ਇੱਧਰ ਦੀ ਆ ਕੇ ਪੈਟਰੋਲ
ਟੈਂਕੀ ਵੀ ਦੀ ਆ ਕੇ ਸਿੱਧਾ ਇੱਥੇ ਆਉਂਦਾ।
ਤੇ ਟੈਂਕੀ ਵੀ ਦੀ ਆ ਕੇ ਪੈਟਰੋਲ ਇੱਥੇ ਹੀ ਪਹੁੰਚਦਾ। ਠੀਕ ਹੈ, ਆਹ ਤੁਸੀਂ ਖੋਲਤਾ ਹੈ ਨਾ ਜੀ ਇੱਥੋਂ? ਠੀਕ ਹੈ।
ਇਹ ਇਹਦੀ ਥਰੋਟਲ ਬੋਡੀ ਆ।
ਅੱਛਾ, ਇਹ ਇਦਾਂ ਹੀ ਸਖਤ ਹੀ ਹੁੰਦਾ ਚੀਜ਼ ਜੀ?
ਇਹ ਸਖਤ ਹੀ ਹੁੰਦੀ ਹੈ।
ਲੋ ਵੀ ਮਿੱਤਰੋ,
ਬੜਾ ਖਰਾਬ ਹੈ।
ਤੇਲ ਬਾਈ ਕਹਿੰਦਾ ਖਰਾਬ ਹੀ ਆਇਆ ਥੋੜਾ ਜਿਹਾ।
ਮੈਂ ਇਹਦੇ ਸਵਿਚ ਉਧਰੋਂ ਔਨ ਕਰੂੰਗਾ, ਤੁਸੀਂ ਚੈੱਕ ਕਰਿਓ, ਠੀਕ ਹੈ, ਪੈਟਰੋਲ ਆਉਂਦਾ ਕਿ ਨਹੀਂ।
ਠੀਕ ਹੈ, ਜਦੋਂ ਸੁੱਚ ਦੱਬੋਗੇ ਤੁਸੀਂ ਤੇ ਇੱਧਰ ਚੈੱਕ ਕਰਨਾ ਆਪਾਂ। ਲੋ ਵੀ ਦੋਸਤੋ, ਦੇਖਦੇ ਆਂ ਪੈਟਰੋਲ ਆਉਂਦਾ ਕਿ ਨਹੀਂ।
ਦੇਖਿਓ ਨਾ, ਨਹੀਂ ਆਇਆ?
ਆਇਆ ਨਹੀਂ ਬਾਈ, ਐਂ ਡੋਲ ਡੋਲ ਤਾਂ ਰਿਹਾ ਹਲਕਾ ਹਲਕਾ ਜਿਹਾ, ਪ੍ਰੈਸ਼ਰ ਨਾਲ ਨਹੀਂ ਆ ਰਿਹਾ ਬਾਈ।
ਪ੍ਰੈਸ਼ਰ ਨਾਲ ਨਹੀਂ ਆ ਰਿਹਾ। ਇਹ ਜੋ ਮੇਨ ਫਾਲਟ ਹੈਗਾ ਜਿਹੜਾ ਪੈਟਰੋਲ ਨਹੀਂ ਗੱਡੀ ਚੱਕ ਰਹੀ।
ਠੀਕ ਹੈ, ਅੱਛਾ, ਮਤਲਬ ਕਿ ਇੱਥੇ ਆਪਾਂ ਨੂੰ ਫਾਲਟ, ਪਹਿਲਾ ਫਾਲਟ ਮਿਲ ਗਿਆ ਹੈ ਨਾ।
ਪੈਟਰੋਲ ਚਕਾਵਾਂਗੇ। ਸਾਰਿਆਂ ਨਾਲੋਂ ਪਹਿਲਾਂ ਪੈਟਰੋਲ ਚਕਾਵਾਂਗੇ ਫਿਰ।
ਲਓ ਵੀ, ਪਹਿਲਾਂ ਫਿਊਜ਼ ਚੈੱਕ ਕੀਤੇ ਸੀਗੇ ਬਾਈ ਨੇ ਇਸ ਸਾਈਡ ਤੋਂ ਤੇ ਅੰਦਰ ਜਾ ਕੇ ਫਿਊਜ਼ ਚੈੱਕ ਕੀਤੇ ਸੀਗੇ। ਉਹ ਤੋਂ ਬਾਅਦ ਬਾਈ ਨੇ ਸਪਾਰਕ ਪਲੱਗ ਦੇਖਿਆ ਤੇ ਫਿਰ ਪੈਟਰੋਲ ਚੈੱਕ ਕੀਤਾ ਉਸ ਸਾਈਡ ਤੋਂ ਆ ਰਿਹਾ ਕਿ ਨਹੀਂ ਆ ਰਿਹਾ, ਤੇ ਪੈਟਰੋਲ ਨਹੀਂ ਆ ਰਿਹਾ ਹੈਗਾ। ਇਹ ਫਾਲਟ ਹਜੇ ਮਿਲਿਆ। ਗੱਡੀ 'ਚ ਹੋਰ ਫਾਲਟ ਵੀ ਹੋ ਸਕਦੇ ਨੇ ਹਨਾ।
ਹਾਂ, ਇੱਕ ਵਾਰੀ ਪੈਟਰੋਲ।
ਤੇ ਇੱਕ ਵਾਰੀ ਪਹਿਲਾ ਫਾਲਟ ਆ ਜਿਹੜਾ ਸਟਾਰਟਿੰਗ ਵਾਲਾ, ਉਹ ਪੈਟਰੋਲ ਦਾ ਮਿਲਿਆ ਆਪਾਂ ਨੂੰ। ਹੁਣ ਬਾਈ ਇਹਦੀ ਕੋਸ਼ਿਸ਼ ਕਰੂ ਵੀ ਪੈਟਰੋਲ ਇਹਦਾ ਕਿਵੇਂ ਚੁਕਾਇਆ ਜਾਵੇ, ਉਹ ਤੁਹਾਨੂੰ ਆਪਾਂ ਸਾਰਾ ਦਿਖਾਵਾਂਗੇ ਕਿਸ ਤਰੀਕੇ ਨਾਲ ਪੈਟਰੋਲ ਚੁਕਾਇਆ ਜਾ ਸਕਦਾ। ਬਾਕੀ ਬਾਈ ਤੁਸੀਂ ਆਪਾਂ ਨੂੰ ਕਮੈਂਟ ਵਿੱਚ ਨਾ ਆਪਣਾ ਪਿੰਡ ਵੀ ਦੱਸ ਦਿਆ ਕਰੋ ਲਿਖ ਕੇ। ਬਾਕੀ ਕਈ ਬਾਈ ਕਮੈਂਟ ਕਰ ਵੀ ਦਿੰਦੇ ਹਨਾ, ਪਿੰਡ ਵਗੈਰਾ ਦੱਸ ਦਿੰਦੇ ਨੇ।
ਬਾਕੀ ਕਿਸੇ ਵੀ ਭਰਾ ਦੀ ਕੋਈ ਵੀ ਰਸਤੇ 'ਚ ਖਰਾਬ ਹੁੰਦੀ ਹੈ ਨਾ, ਤਾਂ ਜਿਹੜਾ ਸਕਰੀਨ 'ਤੇ ਆਪਣਾ ਨੰਬਰ ਚੱਲ ਰਿਹਾ, ਤੁਸੀਂ ਸਾਨੂੰ ਕਾਲ ਕਰ ਸਕਦੇ ਹੋ।
ਹਾਂ, ਠੀਕ ਹੈ।
ਬੇਸਿਕ ਫਾਲਟ ਅਸੀਂ ਤੁਹਾਨੂੰ ਦੱਸ ਸਕਦੇ ਹਾਂ ਵੀ ਇਹ ਫਾਲਟ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋ ਕਾਰ ਦੇ ਵਿੱਚ।
ਹਾਂ,
ਤੇ ਜੇ ਕੋਸ਼ਿਸ਼ ਹੁੰਦੀ ਹੈ ਵੀ ਗੱਡੀ 100% ਤਾਂ ਸਟਾਰਟ ਹੋ ਜਾਂਦੀ ਹੈ। ਕਈ ਵਾਰ ਬਾਈ ਚਾਂਸ ਨਾ ਰੋਡ 'ਤੇ ਗੱਡੀ ਚਲਦੀ ਚਲਦੀ ਖੜ੍ਹ ਜਾਂਦੀ ਹੈ, ਤੇ ਉਹਦੇ 'ਚ ਘਬਰਾਉਣ ਦੀ ਤਾਂ ਕੋਈ ਲੋੜ ਨਹੀਂ।
ਠੀਕ ਹੈ। ਅੱਛਾ,
ਕਈ ਵਾਰ ਕੋਈ ਬੈਲਟ ਟੁੱਟ ਜਾਂਦੀ ਹੈ, ਜਾਂ ਤਾਂ ਜ਼ਿਆਦਾਤਰ ਹੁੰਦਾ ਟਾਈਮਿੰਗ ਬੈਲਟ ਟੁੱਟ ਜਾਂਦੀ ਹੈ, ਜਾਂ ਕੋਈ ਕਰੰਟ ਛੱਡ ਜਾਂਦੀ ਹੈ ਗੱਡੀ।
ਠੀਕ ਹੈ। ਹੂੰ, ਠੀਕ ਹੈ।
ਤੇ ਇਕੱਲੀ ਇਕੱਲੀ ਚੀਜ਼ ਚੈੱਕ ਕਰਦੇ ਹਾਂ ਆਪਾਂ।
ਮਤਲਬ ਯਾਰ ਬਾਈ ਨੇ ਸਿੱਧਾ ਆਫਰ ਦੇਤਾ ਵੀ ਜਿਹੜੇ ਸਾਡੇ ਸਰੋਤੇ ਨੇ, ਜਿਹੜੇ ਸਾਨੂੰ ਫੋਲੋ ਕਰਦੇ ਨੇ ਹਨਾ, ਜੇ ਤੁਹਾਡੀ ਗੱਡੀ ਕਿਤੇ ਵੀ ਖਰਾਬ ਹੋ ਜਾਂਦੀ ਹੈ, ਕਿਤੇ ਵੀ ਹੋ ਤੁਸੀਂ ਆਲ ਓਵਰ ਇੰਡੀਆ ਦੇ ਵਿੱਚ, ਤੁਸੀਂ ਬਾਈ ਨੂੰ ਕਾਲ ਕਰੋ। ਬਾਈ ਜਗ੍ਹਾ ਤੇ ਨਹੀਂ ਵੀ ਪਹੁੰਚ ਸਕਦਾ ਨਾ, ਤਾਂ ਵੀ ਬਾਈ ਤੁਹਾਨੂੰ ਐਟਲੀਸਟ ਤੁਹਾਨੂੰ ਫਾਲਟ ਜ਼ਰੂਰ ਦੱਸੂਗਾ ਗੱਡੀ ਦੇ ਵੀ ਗੱਡੀ ਦੇ ਵਿੱਚ ਕਿਹੜੇ ਫਾਲਟ ਆ, ਤੁਸੀਂ ਚੈੱਕ ਖੁਦ ਵੀ ਕਰ ਸਕਦੇ ਹੋ ਹਨਾ। ਬਾਕੀ ਇਸ ਟਾਈਮ ਬਾਈ ਚੱਲਿਆ ਹੈ ਪੈਟਰੋਲ ਲੈਣ, ਦੇਖ ਸਕਦੇ ਹੋ ਹਨਾ, ਆਪਣੇ ਜਮਾ ਗਰਾਜ ਦੇ ਸਾਹਮਣੇ ਹੀ ਪੈਟਰੋਲ ਪੰਪ ਆ ਵੀਰੇ HP ਦਾ। ਤੇ ਜਦੋਂ ਤੱਕ ਬਾਈ ਪੈਟਰੋਲ ਲੈ ਕੇ ਆਉਂਦਾ ਤੱਕ ਤੁਹਾਨੂੰ ਆਪਾਂ ਇਹ ਗੱਡੀ ਅੰਦਰੋਂ ਚੈੱਕ ਕਰਵਾ ਦਿੰਨੇ ਆ, ਕਿਉਂਕਿ ਉਹ ਵਾਲਾ ਬਲੌਗ ਜਿਹੜਾ ਆਪਾਂ ਸ਼ੂਟ ਕੀਤਾ ਸੀ ਨਾ ਇਹ ਗੱਡੀ ਦਾ, ਤੇ ਆਪਾਂ ਰਾਤ ਨੂੰ ਲਿਆਏ ਸੀ ਇਹ ਗੱਡੀ, ਤੁਹਾਨੂੰ ਚੰਗੀ ਤਰ੍ਹਾਂ ਆਪਾਂ ਚੈੱਕ ਨਹੀਂ ਕਰਵਾ ਪਾਏ। ਇੱਕ ਵਾਰੀ ਆਪਾਂ ਤੁਹਾਡੀ ਸਾਰੀ ਨਿਗਾਹ ਮਰਵਾ ਦਿੰਨੇ ਗੱਡੀ ਦੇ ਚਾਰੇ ਪਾਸੇ, ਤੁਹਾਨੂੰ ਗੱਡੀ ਸਾਰੀ ਚੈੱਕ ਕਰਵਾ ਦਿੰਨੇ ਇੱਕ ਵਾਰੀ। ਲਓ ਜੀ, ਮਾਰੂਤੀ 1986 ਮਾਡਲ, ਇਹ ਗੱਡੀਆਂ 84 ਚ ਆਉਣੀਆਂ ਸ਼ੁਰੂ ਹੋਈਆਂ ਸੀਗੀਆਂ ਤੇ ਇਹਨੂੰ ਆਪਾਂ SS80 ਵੀ ਕਹਿ ਦਿੰਦੇ ਹਾਂ, ਜਿਹੜਾ ਕਿ ਇਹਦਾ ਮਾਡਲ ਨੰਬਰ ਹੈ। ਤੇ ਗੱਡੀ ਦੀ ਕੰਡੀਸ਼ਨ ਤੁਹਾਨੂੰ ਚੈੱਕ ਕਰਾ ਦਿੰਦਾ, ਗੱਡੀ ਜਮਾਂ ਸਟਾਕ ਕੰਡੀਸ਼ਨ ਪਈ ਹੈ ਇਸ ਟਾਈਮ ਤੇ, ਓਰੀਜਨਲ ਕੰਡੀਸ਼ਨ ਪਈ ਹੈ।
ਤੇ ਤੁਹਾਨੂੰ ਮੈਂ ਸਾਰੀ ਗੱਡੀ ਇੱਕ ਵਾਰੀ ਚੰਗੀ ਤਰ੍ਹਾਂ ਚੈੱਕ ਕਰਵਾ ਦਿੰਦਾ ਵੀਰੇ। ਇਹ ਗੱਡੀ 'ਚ ਇਹ ਖਾਸੀਅਤ ਇਹ ਹੈ ਗੱਡੀ ਦੀ ਵੀ ਇਹਦੇ ਸਾਰੇ ਪਾਰਟ, ਇਹਦਾ ਕੱਲਾ ਕੱਲਾ ਜਿਹੜਾ ਪਾਰਟ ਆ ਸਾਰਾ ਜਾਪਾਨ ਤੋਂ ਆਇਆ ਗਾ। ਇਹ ਗੱਡੀ ਸਾਰੀ ਜਾਪਾਨ ਤੋਂ ਇੰਪੋਰਟ ਹੋ ਕੇ ਆਈ ਆ। ਸ਼ੀਸ਼ੇ ਵਗੈਰਾ ਤੁਸੀਂ ਦੇਖ ਸਕਦੇ ਹੋ, ਸਾਰੀ ਚੀਜ਼ ਓਰੀਜਨਲ ਹੀ ਹੈ ਗੱਡੀ ਦੇ ਅੰਦਰ, ਜਮਾ ਸਟਾਕ ਕੰਡੀਸ਼ਨ ਆ। ਬਾਕੀ ਜਿਵੇਂ ਹਲਕੇ ਹਲਕੀ ਫੁਲਕੀ ਚੀਜ਼ਾਂ ਅਗਲੇ ਨੇ ਖਰਾਬ ਹੋ ਜਾਂਦੀ ਹੈ ਨਾ, ਜਿਹੜਾ ਪਾਰਟ ਨਹੀਂ ਮਿਲਦਾ ਤਾਂ ਅਗਲਾ ਚੇਂਜ ਵੀ ਕਰਵਾ ਦਿੰਦਾ ਹੁੰਦਾ ਹੈਗਾ। ਬਾਕੀ ਕੁੱਲ ਮਿਲਾ ਕੇ ਇਹ ਗੱਡੀ ਜਮਾ ਓਰੀਜਨਲ ਕੰਡੀਸ਼ਨ ਦੇ ਵਿੱਚ ਹੈ ਇਸ ਟਾਈਮ ਤੇ। ਆਪਾਂ ਤੁਹਾਨੂੰ ਚੰਗੀ ਤਰ੍ਹਾਂ ਗੱਡੀ ਚੈੱਕ ਕਰਾ ਦਿੰਦੇ ਹਾਂ, ਬੈਕ ਸਾਈਡ ਤੋਂ ਵੀ ਚੈੱਕ ਕਰਾ ਦਿੰਦੇ ਹਾਂ ਗੱਡੀ, ਲਾਈਟਾਂ ਲੂਟਾਂ ਸਾਰਾ ਕੁਝ ਚੈੱਕ ਕਰਾ ਦਿੰਦੇ ਹਾਂ। ਇਹ ਲਾਈਟ ਤੇ ਇੱਧਰਲੀ ਲਾਈਟ ਥੋੜ੍ਹੀ ਜਿਹੀ ਅਲੱਗ ਆ, ਦੇਖਣ ਤੁਹਾਨੂੰ ਪਤਾ ਲੱਗ ਹੀ ਰਿਹਾ ਹਨਾ, ਟੁੱਟ ਗਈ ਹੋਣੀ ਆ, ਸੇਮ ਪਾਰਟ ਮਿਲਿਆ ਨਹੀਂ ਹੋਣਾ ਤਾਂ ਬੰਦੇ ਨੇ ਚੇਂਜ ਕਰਵਾ ਦਿੱਤਾ। ਨੰਬਰ ਵੀ ਜਿਵੇਂ ਇਹਦਾ VIP number ਆ, ਤੁਸੀਂ ਦੇਖ ਸਕਦੇ ਹੋ ਨਾ, ਪੁਰਾਣੇ ਜ਼ਮਾਨੇ ਵਾਲੇ ਨੰਬਰ ਨੇ। ਟੈਂਪਰਡ ਗਲਾਸ ਸੇਫਐਕਸ ਕੰਪਨੀ ਦਾ, ਮਰੂਤੀ ਲਿਖਿਆ ਹੋਇਆ ਦੇਖੋ, ਮਰੂਤੀ। ਇੱਕ ਨਾ ਇਹਦੀ ਆ ਚੀਜ਼ ਦੀ ਬਹੁਤ ਖਾਸੀਅਤ ਜਿਹੜੀ ਇਹਦੀ ਡਿੱਕੀ ਪਿੱਛੋਂ ਖੁੱਲਦੀ ਆ, ਦੇਖੋ ਸ਼ੀਸ਼ਾ ਲੱਗਿਆ ਹੋਇਆ ਹੈਗਾ, ਤੁਸੀਂ ਚੈੱਕ ਕਰ ਪਾ ਰਹੇ ਹੋ ਹਨਾ। ਤੇ ਡਿੱਕੀ ਇੱਥੇ ਖੁੱਲਦੀ ਆ ਯਾਰ, ਇਹ ਚੀਜ਼ ਸੋਹਣੀ ਬਹੁਤ ਲੱਗਦੀ ਹੈ। ਇਹ ਚੀਜ਼ ਅੱਜ ਕੱਲ੍ਹ ਤੁਹਾਨੂੰ ਨਹੀਂ ਮਿਲਣੀ ਮਰੂਤੀਆਂ 'ਚ ਦੇਖਣ ਨੂੰ। ਬਾਕੀ ਆਪਾਂ ਤੁਹਾਨੂੰ ਇੱਕ ਵਾਰੀ ਗੱਡੀ ਅੰਦਰੋਂ ਵੀ ਚੈੱਕ ਕਰਾ ਦਿੰਦੇ ਆ। ਉਹ ਤੋਂ ਪਹਿਲਾਂ ਮੈਂ ਤੁਹਾਨੂੰ ਸ਼ੀਸ਼ੇ ਵਾਲਾ ਦਿਖਾ ਦੇਣਾ ਸਿਸਟਮ। ਇੱਥੇ ਸ਼ੀਸ਼ਾ ਲੱਗਦਾ ਜੀ, ਆਹ ਦੇਖੋ ਜਰਾ ਕਿਵੇਂ ਸੋਹਣਾ ਸਿਸਟਮ ਬਣਾਇਆ ਸ਼ੀਸ਼ੇ ਲੱਗਣ ਵਾਲਾ। ਗੱਡੀ ਨੂੰ ਆਪਾਂ ਕਰਦੇ ਹਾਂ ਓਪਨ, ਗੱਡੀ ਦਾ ਸਾਊਂਡ ਚੈੱਕ ਕਰੋ। ਲਓ ਜੀ, ਗੱਡੀ ਆਪਾਂ ਕਰਤੀ ਓਪਨ। ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਕਰਦੇ ਹਾਂ ਗੱਡੀ ਦੇ ਇਸ ਸਾਈਡ ਤੋਂ। ਨਾਲ ਦੀ ਨਾਲ ਆਪਾਂ ਤੁਹਾਨੂੰ ਸਾਰੀ ਗੱਡੀ ਵੀ ਚੈੱਕ ਕਰਾਵਾਂਗੇ ਵਿੱਚ ਵਿੱਚ ਜਿੱਥੇ ਆਪਾਂ ਨੂੰ ਟਾਈਮ ਮਿਲਿਆ ਕਰੂਗਾ। ਬਾਕੀ ਤੁਸੀਂ ਦੇਖੋ ਆ ਗੱਡੀ ਦੇ ਕੀ ਸਿਸਟਮ ਲੱਗਿਆ ਹੋਇਆ ਹੈਗਾ, ਲੌਕ ਦੇਖੋ ਕਿਵੇਂ ਲੱਗਿਆ ਹੋਇਆ। ਤੇ ਬਾਕੀ ਨਾ ਅੱਗੇ ਤੁਹਾਨੂੰ ਦਿਖਾਵਾਂਗੇ, ਪਰ ਹੁਣ ਨਾ ਗੁਰਮੀਤ ਬਾਈ ਪਹੁੰਚ ਗਿਆ ਪੈਟਰੋਲ ਲੈ ਕੇ। ਇਹ ਆਪਾਂ ਕੰਟੀਨਿਊ ਕਰਾਂਗੇ ਇਸੇ ਪੁਆਇੰਟ ਤੋਂ ਹੀ ਉਦੋਂ ਤੱਕ। ਤੇ ਲੈਂਦਾ ਬਾਈ ਪੈਟਰੋਲ?
ਹੋਰ ਪੰਪ ਨੇੜੇ ਹੀ ਹੈ, ਸਾਹਮਣੇ ਹੀ ਆਪਣੇ ਪੰਪ।
ਠੀਕ ਹੈ। ਅੱਛਾ ਵੀ ਕਈ ਵਾਰੀ ਕੋਈ ਬਾਈ ਦੂਰੋਂ ਆਉਂਦਾ ਤੇ ਤੇਲ ਵੀ ਨਾਲੇ ਸਾਹਮਣੇ ਪਵਾ ਸਕਦਾ ਹੈ।
ਹੋਰ ਪੰਪ ਨੇੜੇ ਆ, ਕੱਲੀ ਕੱਲੀ ਚੀਜ਼ ਹੈ ਆਪਣੇ ਕੋਲੇ।
ਸਾਰੀਆਂ ਫੈਸਿਲਿਟੀਆਂ ਰੱਖੀਆਂ ਹੋਈਆਂ ਬਾਈ। ਅੱਛਾ ਅੱਛਾ, ਲਓ ਜੀ, ਜਿਹੜੇ ਬਲੌਗ ਬਣਾਉਣੇ ਆ ਬਾਈ, ਇਹ ਤੁਹਾਡੀ ਨੌਲੇਜ ਵਾਸਤੇ ਬਣਾਉਣੇ ਆ ਆਪਾਂ ਸਾਰੇ ਬਲੌਗ, ਵੀ ਤੁਹਾਨੂੰ ਸਾਰੀ ਇਨਫੋਰਮੇਸ਼ਨ ਮਿਲੇ ਹਨਾ, ਕਿਉਂਕਿ ਅੱਜ ਕੱਲ੍ਹ ਕੋਈ ਬੰਦਾ ਇਨਫੋਰਮੇਸ਼ਨ ਦੇ ਕੇ ਰਾਜੀ ਨਹੀਂ ਹੈਗਾ ਅੱਜ ਦੇ ਟਾਈਮ ਤੇ, ਹੈ ਨਾ ਬਾਈ?
ਅੱਜ ਕੱਲ੍ਹ ਟਾਈਮ ਹੀ ਹੈ ਨਹੀਂ ਕਿਸੇ ਕੋਲ ਵੀਰੇ।
ਹਾਂ, ਕਿਉਂਕਿ ਹਰੇਕ ਬੰਦਾ ਬਿਜੀ ਹੁੰਦਾ ਨਾ, ਟਾਈਮ ਨਹੀਂ ਹੁੰਦਾ।
ਡੀਜ਼ਲ ਪਾਇਆ ਕਿ ਪੈਟਰੋਲ ਪਾਇਆ।
ਤੇ ਚਲੋ ਮੈਂ ਗੁਰਮੀਤ ਬਾਈ ਕੋਲੇ ਆਉਣਾ ਜਾਂਦਾ ਰਹਿਣਾ, ਬਾਈ ਮੈਨੂੰ ਕਹਿ ਦਿੰਦਾ ਵੀ ਵੀਡੀਓ ਵੀਡੀਓ ਬਣਾ ਦਿਆ ਕਰ ਮੇਰੀ, ਆਪਾਂ ਬਣਾ ਦੇਈਦੀ ਆ।
ਹੋਰ ਯਾਰ,
ਕਿਉਂਕਿ ਆਪਣਾ ਕੰਮ ਹੀ ਮੇਨ ਫੋਟੋਗ੍ਰਾਫੀ ਦਾ ਤੇ ਬਾਈ ਦਾ ਕੰਮ ਹੈਗਾ ਮਕੈਨਿਕੀ ਦਾ। ਕਿਉਂਕਿ ਜੇ ਬੰਦਾ ਆਪ ਵੀਡੀਓ ਬਣਾਉਣ ਲੱਗ ਜਾਏ ਨਾ ਬਾਈ, ਫੇਰ ਤਾਂ ਨਾ ਬਣੇ।
ਫਿਰ ਕੱਲੀ ਕੱਲੀ ਚੀਜ਼ ਦਾ ਨੋਟ ਨਹੀਂ ਨਾ ਹੁੰਦੀ।
ਕੱਲੀ ਕੱਲੀ ਚੀਜ਼ ਨਹੀਂ ਤੁਹਾਨੂੰ ਦਿਖਾ ਸਕਦੇ। ਹੁਣ ਜਿਵੇਂ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾ ਰਹੇ ਹਾਂ ਆਪਾਂ A to Z। ਕਿੰਨਾ ਤੇਲ ਹੋਊਗਾ ਬਾਈ ਇਹ 'ਚ? 1 ਲੀਟਰ ਲੈ ਆਓ ਕਿ ਬਾਦਲ 2 ਲੀਟਰ?
2
ਟੈਂਕੀ ਕਿੰਨੇ ਲੀਟਰ ਦੀ ਹੁੰਦੀ ਹੈ ਬਾਈ ਆਲਟੋ ਦੀ?
35 ਲੀਟਰ।
35 ਲੀਟਰ ਦੀ। ਤੇ ਰਿਜ਼ਰਵ ਵਿੱਚ ਕਿੰਨਾ ਰੱਖਦੀ ਹੁੰਦੀ ਹੈ ਇਹ?
3 ਲੀਟਰ।
3 ਕੁ ਲੀਟਰ ਹਨਾ, ਠੀਕ ਹੈ। ਬਾਕੀ ਤੁਸੀਂ ਸਾਡੇ ਨਾਲ ਬਣੇ ਰਹੋ, ਆਪਾਂ ਤੁਹਾਨੂੰ ਆਉਣ ਵਾਲੇ ਆਹੀ ਮਹੀਨੇ ਦੇ ਐਂਡ ਤੱਕ ਤੁਹਾਨੂੰ ਇੱਕ ਬਹੁਤ ਅਲੱਗ ਜਗ੍ਹਾ ਤੇ ਜਾਵਾਂਗੇ, ਸੋਚ ਰਹੇ ਹਾਂ, ਪਲਾਨ ਕਰ ਰਹੇ ਹਾਂ, ਤੁਹਾਨੂੰ ਉੱਥੋਂ ਦਾ ਸਾਰਾ ਵਲੌਗ ਦਿਖਾਵਾਂਗੇ, ਹੈ ਨਾ ਬਾਈ?
ਹਾਂਜੀ, ਕੋਸ਼ਿਸ਼ ਤਾਂ ਪੂਰੀ ਹੈ।
ਜਿਹੜੇ ਬਾਈ ਆਪਣੇ ਨਾਲ ਜੁੜੇ ਰਹਿਣਗੇ ਨਾ, ਉਹ ਤਾਂ ਦੇਖ ਸਕਦੇ ਨੇ, ਉੱਥੇ ਤੁਹਾਨੂੰ ਕਾਫੀ ਇਨਫੋਰਮੇਸ਼ਨ ਦੇਵਾਂਗੇ ਚੀਜ਼ਾਂ ਦੀ।
ਪੰਜਾਬ 'ਚ ਵੀ ਗੱਡੀਆਂ ਹੀ ਦਿਖਾਵਾਂਗੇ, ਦੇਖੀ ਨਹੀਂ ਹੋਣਗੀਆਂ।
ਹਾਂ, ਇਹ ਗੱਲ ਵੀ ਸਹੀ ਹੈ।
ਬਾਕੀ ਆਪਣਾ ਮੋਡੀਫਿਕੇਸ਼ਨ ਦਾ ਕਰਨਾ ਸ਼ੌਂਕ ਹੀ ਹੈਗਾ ਗਾ।
ਬਾਕੀ ਯਾਰ ਮੋਡੀਫਿਕੇਸ਼ਨ ਤੁਹਾਨੂੰ ਕੰਮ ਬਾਈ ਦਾ ਪਤਾ ਹੀ ਨਾ, ਲਾਲ ਗੱਡੀ ਬਾਈ ਦੀ ਤੁਸੀਂ ਦੇਖੀ ਹੋਈ ਹੈ, ਆਹ ਲਾਲ ਗੱਡੀ ਹੈ ਬਾਈ ਕੋਲੇ ਜਿਹੜੀ। ਤੇ ਤੇਲ ਪਾਤਾ ਹੁਣ ਬਾਈ ਨੇ, ਬਾਈ ਕਹਿੰਦਾ ਤੇਲ ਚੈੱਕ ਕਰੋ ਦੁਬਾਰੇ। ਲਓ ਜੀ, ਚੈੱਕ ਕਰਦੇ ਆਪਾਂ ਤੇਲ।
ਦੇਖਾਂਗੇ।
ਕਿਹੜੀ ਹੈ ਪੈਪ ਬਈ ਇਹਦੀ ਹੁਣ? ਪੈਪ ਜੀ ਰਾਹ ਤੁਰੀ ਫਿਰਦੀ ਹੈ ਨਾ ਬਾਈ?
ਆਹ ਵੀ ਪਿਆ
ਅੱਛਾ, ਆਹ ਪੈਪ ਸਾਈਡ ਤੁਰੀ ਫਿਰਦੀ ਹੈ।
ਆਹ ਦੇਖੋ।
ਤੇਲ ਯਾਰ ਐਂ ਜਦੋਂ ਨੀਵਾਂ ਕਰਦਾ ਹਨਾ, ਉਦੋਂ ਡੁੱਲ ਰਿਹਾ ਹੈਗਾ, ਬੂੰਦ ਬੂੰਦ ਜੀ ਲੱਗਦੀ ਆ ਦੇਖ।
ਆਊਗਾ ਕੋਈ।
ਇਹ ਤੁਸੀਂ ਹੁਣ ਕੱਟ ਕੇ ਔਨ ਕਰ ਰਹੇ ਹੋ ਕਿ ਸੈਲਫ ਮਾਰ ਰਹੇ ਹੋ ਬਾਈ? ਹੁਣ ਵੱਜੀ ਸੈਲਫ ਹੈ।
ਤੇਲ ਮਤਲਬ ਆ ਨਹੀਂ ਰਿਹਾ ਜਿਹੜੀ ਟੈਂਕ ਵਾਲੀ ਮੋਟਰ
ਜਦੋਂ ਇੰਜ ਕਰਦੇ ਹਨਾ, ਉਦੋਂ ਆ ਡੁੱਲੀ ਜਾਂਦਾ ਬੂੰਦ ਬਾਂਦ ਜੀ ਇਹ।
ਆ, ਇਹਨਾਂ ਦਾ ਕੋਈ ਚੱਕਰ ਨਹੀਂ।
ਐਂ ਕੋਈ ਚੱਕਰ ਨਹੀਂ, ਐਂ ਪ੍ਰੈਸ਼ਰ ਵੱਜਣਾ ਚਾਹੀਦਾ ਤੇਲ ਦਾ।
ਪੂਰਾ ਫੁੱਲ ਪ੍ਰੈਸ਼ਰ ਹੋਣਾ ਚਾਹੀਦਾ।
ਅੱਛਾ, ਫੁੱਲ ਪ੍ਰੈਸ਼ਰ, ਫੁੱਲ ਤਾਂ ਨਹੀਂ ਆ ਰਿਹਾ ਬਾਈ। ਤੇਲ ਵੀ ਬਾਈ ਨੇ ਹੁਣ ਪਾ ਕੇ ਚੈੱਕ ਕਰ ਲਿਆ ਹਨਾ, ਕਈ ਵਾਰੀ ਤੇਲ ਘੱਟ ਹੁੰਦਾਗਾ ਤਾਂ ਨਹੀਂ ਆਉਂਦਾ ਹੁੰਦਾਗਾ ਤੇਲ, ਆਪਾਂ ਨੂੰ ਲੱਗਦਾ ਕਿਤੇ ਫਾਲਟ ਆ, ਫਾਲਟ ਹੁੰਦਾ ਨਹੀਂ ਗੱਡੀ ਦੇ ਵਿੱਚ। ਤੇ ਹੁਣ ਬਾਈ ਕੀ ਕਰਨ ਲੱਗਿਆ ਬਾ ਪੱਟੀ ਜਾਂਦੇ ਬਾਈ?
ਉਹ ਸਾਈਡ ਤੋਂ ਦਿਖਾ ਸਕਦੇ।
ਅੱਛਾ, ਲੈ, ਸੀਟਾਂ ਸੁੱਟਾਂ ਜਿਹੀਆਂ ਲਾਤੀਆਂ ਬਾਈ ਨੇ ਹੈ ਚੱਕ।
ਆਹ ਗ੍ਰਿਪ ਉਤਰਿਆ ਪਿਆ ਇੱਕ, ਆਹ ਦੇਖੋ।
ਅੱਛਾ ਯਾਰ, ਦਿਖਾਈ ਬਾਈ।
ਹਾਂਜੀ,
ਅੱਛਾ, ਗ੍ਰਿਪ ਕਾਹਦਾ ਗ੍ਰਿਪ ਆ ਬਾਈ ਜੀ ਇਹ?
ਇਹ ਟੈਂਕ ਦੇ ਮੋਟਰ ਦਾ ਹੀ ਹੈ।
ਅੱਛਾ, ਇੱਥੇ ਥੱਲੇ ਹੁੰਦਾ ਹੈ ਬਾਈ ਗ੍ਰਿਪ।
ਹਾਂ, ਇਹ ਬੈਰਿੰਗ ਨੀਚੇ ਦੀ ਆਉਂਦੀ ਹੈ ਨਾ।
ਠੀਕ ਹੈ, ਆਪਾਂ ਯਾਰ ਦਰਸ਼ਕਾਂ ਨੂੰ ਦੱਸ ਦਈਏ ਨਾ, ਜਿਹੜੇ ਜਿਹੜੇ ਬਾਈਆਂ ਨੂੰ ਨੌਲੇਜ ਘੱਟ ਹੈ ਮੇਰੇ ਵਾਂਗੂ, ਉਹਨਾਂ ਬਾਈਆਂ ਨੂੰ ਦੱਸ ਦਈਏ ਆਪਾਂ ਵੀ ਇੱਥੇ ਗ੍ਰਿਪ ਲੱਗਿਆ ਹੁੰਦਾ।
ਹੁਣ ਦੇਖੀ ਕੋਈ
ਲਓ ਬਾਈ, ਗ੍ਰਿਪ ਕੱਸਤਾ ਬਾਈ ਨੇ। ਬਾਈ ਕਹਿੰਦਾ ਹੁਣ
ਦੇਖ, ਆ ਗਿਆ ਨਾ ਤੇਲ।
ਕਿੱਥੇ ਯਾਰ?
ਤੇ
ਲੈ ਬਾਈ, ਪੱਕੀ ਗੱਲ ਆ ਯਾਰ, ਪੈਂਦੀ ਨਾ ਧਾਰ ਸਿੱਧੀ ਬਾਈ।
ਲਓ ਜੀ, ਇਹ ਤਾਂ ਬਾਈ ਨੇ ਕਰਤਾ ਅਗਲਾ ਸਟੈਪ ਸੋਲਵ, ਹੈ ਨਾ ਬਾਈ?
ਇਹ ਮਿਸਤਰੀ ਨੇ ਟੈਂਕੀ ਲਾ ਕੇ ਚੈੱਕ ਕੀਤੀ ਸਿੱਧੀ। ਮਿਸਤਰੀ ਨੇ ਚੈੱਕ ਕੀਤਾ, ਟੈਂਕੀ ਲਾ ਕੇ ਦੇਖੀ ਥੱਲੋਂ।
ਅੱਛਾ।
ਕਹਿੰਦਾ ਇਹ ਮੋਟਰ ਪਾ ਦੇਣਾ ਟੈਂਕੀ ਵਾਲੀ।
ਅੱਛਾ।
ਪਾ ਦੀ ਮੈਂ, ਫੇਰ ਨਹੀਂ ਸਟਾਰਟ ਹੋਈ। ਥੱਲੋਂ ਹੀ ਲਾ ਲਈ ਸਿੱਧੀ, ਸਮਾਂ ਇਹਦਾ ਚੈੱਕ ਨਹੀਂ ਕੀਤਾ, ਕਰੰਟ ਇੱਥੇ ਨਹੀਂ ਆਉਂਦਾ।
ਠੀਕ ਹੈ, ਹੁਣ ਚੈੱਕ ਕਰੋਗੇ ਹਨਾ, ਪੈਟਰੋਲ ਪਹੁੰਚ ਗਿਆ ਨਾ ਬਾਈ। ਕਿਆ ਬਾਤ ਹੈ ਬਾਈ, ਕਰਤੀ ਬਾਈ ਨੇ ਗੱਡੀ ਸਟਾਰਟ। ਲੈ ਬਾਈ, ਤੂੰ ਤਾਂ ਬਾਈ ਮਿੰਟ ਹੀ ਸਾਰੇ 15 ਲਾਏ ਬਾਈ।
ਬਸ ਥੋੜਾ ਮੋਟਾ ਕਰ ਲੈਣਾ ਚੈਕਿੰਗ ਸਹੀ।
ਠੀਕ ਹੈ।
ਤੇ ਮਗਲਾ ਵੀ ਚੈੱਕ ਕਰ ਲਈ, ਇੰਜਣ ਤੋਂ ਆਵਾਜ਼ ਆਉਂਦੀ ਹੈ।
ਹੁਣ ਬਾਈ ਚੈੱਕ ਕਰ ਰਿਹਾ ਗੱਡੀ ਤੇ ਮੋਬਿਲ ਆਇਲ।
ਮੈਨੂੰ ਤਾਂ ਪੈਟਰੋਲ ਤਾਂ ਤੂੰ ਹੀ ਪਤਾ, ਪੈਟਰੋਲ ਤਾਂ ਹੋਊ ਇਹਦੇ 'ਚ।
ਹੈਗਾ ਸੀ ਪੈਟਰੋਲ,
ਪਰ ਪੈਟਰੋਲ ਪਾ ਕੇ ਚੈੱਕ ਹੁੰਦਾ ਨਾ, ਪਹਿਲਾ ਪੁਆਇੰਟ ਹੀ ਹੁੰਦਾ ਵੀ ਗੱਡੀ ਤੇ ਖੜਦੀ ਹੈ ਨਾ।
ਹੂੰ ਹੂੰ ਮਤਲਬ ਆਪਣੀ ਤਸੱਲੀ ਪੂਰੀ ਕਰੋ ਹਨਾ, ਐ ਨਾ ਦੇਖੋ ਵੀ ਤੇਲ ਹੈਗਾ ਜਾਂ ਨਹੀਂ ਹੈਗਾ।
ਉਹ ਹੁਣ ਜਿਹੜਾ ਗ੍ਰਿਪ ਆ ਨਾ, ਜਿਹੜਾ ਗ੍ਰਿਪ ਆ ਉਹ ਬਿਲਕੁਲ ਸੀਟ ਦੇ ਥੱਲੇ ਆਉਂਦਾ ਹੈਗਾ, ਜਾਂ ਉਹਦੀ ਤਾਰ ਵੀ ਟੁੱਟ ਸਕਦਾ, ਚੂਹਾ ਵੀ ਟੁੱਟ ਸਕਦਾ, ਜਾਂ ਤਾਰ ਵੀ ਟੁੱਟ ਵੀ ਸਕਦੀ ਹੈ।
ਠੀਕ ਹੈ। ਹੂੰ ਹੂੰ ਹੂੰ।
ਆਹ ਹੁਣ ਆਪਾਂ ਸਾਹਮਣੇ ਦੇਖਿਆ ਜੇ ਮੈਂ ਗ੍ਰਿਪ ਉੱਤੋਂ ਲਈ ਪਿਆ ਸੀਗਾ।
ਠੀਕ ਹੈ। ਇਹ ਵੀ ਕਿਵੇਂ ਲੈ ਜਾਂਦਾ ਹੁੰਦਾ, ਕੀ ਕਾਰਨ ਹੋ ਸਕਦਾ ਲੈਣ ਦਾ?
ਕਈ ਵਾਰ ਗ੍ਰਿਪ ਤਾਂ ਨਾ ਲੱਗਿਆ ਹੋਵੇ ਪ੍ਰੋਪਰ ਤਾਂ ਵੀ ਰਹਿ ਜਾਂਦਾ ਉੱਤੇ ਬੈਠਣ ਬੂਠਣ ਕਰਕੇ ਸੀਟਾਂ ਤੇ।
ਅੱਛਾ, ਸੀਟ ਬੈਠਣ ਕਰਕੇ। ਚੱਲਦੀ ਕਰਤੀ ਬਾਈ ਗੱਡੀ ਹੁਣ ਜਮਾਂ ਇਹ।
ਇੰਜਣ 'ਚ ਫਾਲਟ ਹੈ
ਲੋ ਬਈ, ਆਪਾਂ ਚੈੱਕ ਕਰਦੇ ਹਾਂ ਹੋਰ ਹਨਾ, ਹੋਰ ਇਹਦੇ ਕੋਈ ਫਾਲਟ ਹੈਗਾ ਜਾਂ ਨਹੀਂ ਹੈਗਾ, ਉਹ ਬਾਈ ਚੈੱਕ ਕਰੂਗਾ ਫਾਲਟ, ਨਾਲੇ ਆਪਾਂ ਬਾਈ ਤੋਂ ਪੁੱਛਦੇ ਹਾਂ ਨਾਲ ਨਾਲ।
ਇਹਦੇ ਹਲੇ ਨਾ ਇੰਜਣ 'ਚ ਆਵਾਜ਼ ਵੀ ਆਈ ਜਾਂਦੀ ਹੈ ਗੱਡੀ ਦੇ, ਤੇ ਜਾਂ ਤਾਂ ਇਹਦੀਆਂ ਕੋਈ ਟੈਬਟਾਂ 'ਚ ਹੋ ਸਕਦਾ 100% ਦਾ, ਜਾਂ ਕਿਤੇ ਕਨੈਕਟਰ ਢਿੱਲੀ ਹੋ ਜਾਂਦੀ ਆ।
ਅੱਛਾ। ਇੰਜਨ ਦਾ ਸਾਊਂਡ ਕਰ ਰਿਹਾ ਅਲੱਗ ਜੀ।
ਹਾਂ, ਇੰਜਣ ਵਿੱਚੋਂ ਆਵਾਜ਼ ਆਈ ਜਾਂਦੀ ਆ।
ਅੱਛਾ।
ਤੇ ਬਾਕੀ ਜੇ ਕਿਸੇ ਵੀ ਕੋਈ ਵੀ ਗੱਡੀ ਕਿਸੇ ਦੀ ਖੜ੍ਹਦੀ ਆ ਤਾਂ ਸਾਰਿਆਂ ਨਾਲੋਂ ਪਹਿਲਾਂ ਤਾਂ ਉਹਦੇ ਫਿਊਜ਼ ਚੈੱਕ ਕਰ ਲਿਆ ਕਰੋ ਜੀ।
ਹਾਂ, ਠੀਕ ਹੈ।
ਬਾਕੀ ਸਕਰੀਨ 'ਤੇ ਮੇਰਾ ਨੰਬਰ ਚੱਲੀ ਜਾਂਦਾ, ਕਾਲ ਕਰ ਸਕਦੇ ਹੋ।
ਠੀਕ ਹੈ।
ਤੇ ਸਾਰਿਆਂ ਨਾਲੋਂ ਪਹਿਲਾਂ ਫਿਊਜ਼ ਚੈੱਕ ਕਰੋ, ਉਸ ਤੋਂ ਬਾਅਦ ਚੈੱਕ ਕਰੋ ਵੀ ਜਾਂ ਡੀਜ਼ਲ ਆ ਜਾਂ ਪੈਟਰੋਲ, ਜੇ ਡੀਜ਼ਲ ਜਾਂ ਪੈਟਰੋਲ ਆ ਰਿਹਾ ਕਿ ਨਹੀਂ ਆ ਰਿਹਾ।
ਹੂੰ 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 ਹੂੰ।
ਜੇ ਨਹੀਂ ਆ ਰਿਹਾ ਤਾਂ ਫਿਰ ਮੋਟਰ ਵਾਲਾ ਫਿਊਜ਼ ਚੈੱਕ ਕਰਨਾ ਚਾਹੀਦਾ।
ਠੀਕ ਹੈ।
ਜੇ ਫਿਊਜ਼ ਵੀ ਸਹੀ ਆ, ਜੇ ਨਹੀਂ ਆ ਰਿਹਾ, ਕਰੰਟ ਵੀ ਉਹ 'ਚ ਆ ਰਿਹਾ, ਫਿਰ ਮੋਟਰ ਖਰਾਬ ਆ।
ਹੂੰ। ਓਕੇ।
ਜੇ ਕਰੰਟ ਆ ਰਿਹਾ ਵੀ ਮਤਲਬ ਮੋਟਰ ਤੇਲ ਨਹੀਂ ਚੱਕ ਰਹੀ, ਤਾਂ ਸਿੱਧਾ ਪਤਾ ਹੀ ਲੱਗ ਜਾਂਦਾ ਵੀ ਮੋਟਰ ਖਰਾਬ ਆ। ਤੇ ਫਿਰ ਵੀ ਨਹੀਂ ਕੋਈ ਆ ਰਿਹਾ, ਫਿਰ ਕਰੰਟ ਚੈੱਕ ਕਰਨਾ ਪਊਗਾ ਵੀ ਕਰੰਟ ਇਹਦਾ ਜਿਹੜਾ ਕੋਇਲ ਆ ਜਾਂ ਕੋਈ ਕਰੰਟ ਵਾਲੀ ਚੀਜ਼ ਆ, ਉਹ ਚੈੱਕ ਕਰਨੀ ਪਊਗੀ। ਬਾਕੀ ਆਪਾਂ ਨਵੇਂ ਨਵੇਂ ਫਾਲਟ ਦਿਖਾਵਾਂਗੇ, ਜਿਹੜੇ ਫਾਲਟ ਬੇਸਿਕ ਪੈਂਦੇ ਆ ਨਾ ਗੱਡੀਆਂ 'ਚ, ਤੇ ਸਾਰੇ ਚੈੱਕ ਕਰੋਗੇ ਉਹਦੇ।
ਓਕੇ। ਹਾਂ ਹਾਂ ਹਾਂ। ਮਤਲਬ ਜਿੰਨਾ ਕੁ ਫਾਲਟ ਨਾ ਨਿਕਲ ਜਾਂਦਾ ਨਾਲ ਦੀ ਨਾਲ ਦਿਖਾਈ ਜਾਂਦੇ ਹਨਾ। ਤੁਸੀਂ ਹੋਰ ਇਨਫੋਰਮੇਸ਼ਨ ਲੈਣੀ ਤਾਂ ਸਾਡੇ ਨਾਲ ਜੁੜੇ ਰਿਹਾ ਕਰੋ, ਸਾਡੀਆਂ ਹੋਰ ਵੀਡੀਓ ਦੇਖਿਆ ਕਰੋ ਹਨਾ।
ਹਾਂ, ਬਾਕੀ ਆਪਾਂ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਵਾਂਗੇ। ਤੁਹਾਨੂੰ ਪਤਾ ਸੇਲ ਵਾਲੀਆਂ ਵੀਡੀਓ ਆਪਾਂ ਜ਼ਿਆਦਾਤਰ ਲੈ ਕੇ ਆਉਣੇ ਆ ਹਨਾ।
ਹਾਂ ਹਾਂ।
ਨਾਲ ਨਾਲ ਆਪਾਂ ਪੰਜਾਬ ਦੇ ਵਿੱਚ ਜਿਹੜੀਆਂ ਫਾਲਟ ਵਾਲੀਆਂ ਵੀ ਲੈ ਕੇ ਆਵਾਂ।
ਬਾਈ ਯਾਰ, ਜਿਹੜੇ ਤੂੰ ਰੇਟ ਦਿੰਦਾ ਨਾ ਬਾਈ ਗੱਡੀਆਂ ਦੇ ਯਾਰ, ਮੈਂ ਤਾਂ ਅਜੇ ਤੱਕ ਦੇਖੇ ਨਹੀਂ ਬਾਈ ਇੰਨੇ ਘੱਟ ਰੇਟ ਯਾਰ, ਇੰਨੇ ਘੱਟ ਰੇਟ ਬਾਈ ਯਾਰ।
ਰੇਟ ਬਸ ਦੱਸਿਆ ਤਾਂ ਹੈ ਵੀ ਪੰਜਾਬ 'ਚ ਹਰੇਕ ਬੰਦੇ ਕੋਲੇ ਗੱਡੀ ਕਰ ਦਿਆਂਗੇ।
ਬਾਈ ਤੂੰ ਤਾਂ ਕੋਈ ਬਚਾਉਂਦਾ ਹੀ ਨਹੀਂ ਨਾ ਫਿਰ ਵਿੱਚ ਬਈ, ਤੁਸੀਂ ਉਹਨੂੰ ਲਿਆ ਕੇ ਹਨਾ 500 ਹਜ਼ਾਰ ਕੱਢ ਕੇ ਗੱਡੀ ਟਪਾ ਦੇਣਾ ਬਾਈ।
ਬਸ ਯਾਰ, ਜਿੰਨੇ ਭਰਾ ਜੁੜੇ ਨੇਗੇ, ਆਪਾਂ ਨੂੰ ਆਏ ਆ ਵੀ ਗੱਡੀ ਹੋ ਜਾਵੇ,
ਉਹਦੇ ਬਈ ਤੂੰ ਕਹਿ ਰਿਹਾ ਸੀ ਨਾ ਵੀ ਮੇਰਾ ਸੁਪਨਾ ਹਨਾ, ਮੈਂ ਇਕੱਲੇ ਇਕੱਲੇ ਬੰਦੇ ਨੂੰ ਗੱਡੀ ਦਵਾ ਦੂੰ ਹਨਾ ਬਈ, ਸਾਈਕਲ ਵਾਲੇ ਨੂੰ।
ਦਵਾ ਦਿਆਂਗੇ।
ਹੈਂ?
ਜਿਹੜਾ ਬੰਦਾ ਹੈਗਾ ਜਿਹਨੂੰ ਆਪਾਂ ਦਵਾ ਸਕਦੇ ਆਪਾਂ ਦਵਾ ਦਾਂਗੇ, ਕੋਈ ਚੱਕਰ ਨਹੀਂ।
ਹਾਂ, ਉਹ ਜਿਵੇਂ ਤੁਸੀਂ
ਆਪਾਂ ਨੂੰ ਕੋਈ ਬਾਹਲਾ ਉਹ ਨਹੀਂ ਹੈਗਾ ਵੀ ਆਪਾਂ ਜੋ 5000 ਕਮਾ ਲਈਏ, ਜੇ ਆਪਾਂ 1000 ਵੀ ਕਮਾਉਣੇ ਆਪਾਂ ਨੂੰ ਬਹੁਤ ਆ ਯਾਰ, ਕੋਈ ਬਾਹਲੀ ਉਹ ਨਹੀਂ ਹੈਗੀ ਬਾਈ।
ਹੂੰ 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 ਠੀਕ ਹੈ ਵੀਰੇ।
ਤੇ ਬਾਕੀ ਆਪਾਂ ਨਵੇਂ ਨਵੇਂ ਫੋਲਟ ਵਾਲੀ ਵੀਡੀਓ ਲੈ ਕੇ ਆਵਾਂਗੇ, ਤਾਂ ਸਾਰੇ ਭਰਾ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।
ਅੱਛਾ ਵੀ ਤੁਹਾਡਾ ਮੇਨ ਤੁਸੀਂ ਹੈ ਮਕੈਨਿਕ ਹੋ ਗੱਡੀਆਂ ਦੇ ਹਨਾ, ਮੇਨ ਤੁਹਾਡਾ ਕੰਮ?
ਮੇਰਾ ਆਪਦਾ ਕੰਮ ਜਿਹੜਾ ਮਕੈਨੀਕਲ ਦਾ, ਕਾਰ ਏਸੀ ਦਾ, ਮਕੈਨੀਕਲ ਦਾ ਤੇ ਸਰਵਿਸ, ਕੋਈ ਵੀ ਕੰਮ ਮਕੈਨੀਕਲ 'ਚ ਕਰਾਉਣਾ, ਆਪਣੇ ਕੋਲ ਡੈਂਟਰ ਵੀ ਹੈਗਾ, ਪੇਂਟਰ ਵੀ ਹੈਗਾ, ਸਾਰਾ ਕੰਮ ਆਪਣੇ ਕੋਲ ਹੈਗਾ।
ਠੀਕ ਹੈ, ਠੀਕ ਹੈ,
ਜਿਹੜਾ ਮੈਂ ਆਪ ਕੰਮ ਕਰਦਾ, ਮੈਂ ਮਕੈਨੀਕਲ ਦਾ ਕਰਦਾ, ਏਸੀ ਇਲੈਕਟ੍ਰੀਸ਼ਨ ਦਾ ਸਾਰਾ ਹੀ ਕਰ ਲੈਂਦੇ ਆਪਾਂ।
ਠੀਕ ਹੈ, ਠੀਕ ਹੈ,
ਜਿਹੜੇ ਭਰਾ ਨੇ ਕੋਈ ਵੀ ਕੰਮ ਕਰਾਉਣਾ ਹੋਵੇ ਜਾਂ ਮੇਜਰ ਸਰਵਿਸ ਜਾਂ ਕੋਈ ਵੀ ਕਰਾਉਣਾ ਹੋਵੇ, ਸਾਨੂੰ ਜ਼ਰੂਰ ਤੁਸੀਂ ਕਾਲ ਕਰ ਸਕਦੇ ਹੋ, GS motor Talwandi Sabo.
ਹਾਂ ਠੀਕ ਹੈ।
ਤੇ ਬਾਕੀ ਮੇਰਾ ਮੋਬਾਈਲ ਨੰਬਰ ਹੈਗਾ 98767 75732। ਤੇ ਸਾਰੇ ਭਰਾ ਆਪਣੇ ਜਿਹੜਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਤੱਕ ਹਰ ਇੱਕ ਵੀਡੀਓ ਪਹੁੰਚ ਸਕੇ। ਤੇ ਸਵਿਫਟਾਂ ਦੇ ਵਿੱਚ ਵੀ ਬਹੁਤ ਫਾਲਟ ਪੈਂਦੇ ਨੇ, ਜਿਹੜੀ ਛੋਟੀਆਂ ਗੱਡੀ ਉਹਨੇ ਬਹੁਤ ਫਾਲਟ ਪੈਂਦੇ ਨੇ, ਕੱਲੀ ਕੱਲੀ ਆਪਾਂ ਚੀਜ਼ ਦੱਸਾਂਗੇ, ਤੁਸੀਂ ਆਹ ਚੀਜ਼ ਚੈੱਕ ਕਰ ਸਕਦੇ ਹੋ।
ਤੇ ਬਾਕੀ ਬਈ ਅੱਜ ਦਾ ਵਲੌਗ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਨਾ। ਜਿਹੜੇ ਬਾਈ ਇੱਥੋਂ ਤੱਕ ਪਹੁੰਚ ਗਏ ਨੇ, ਸਾਰੀ ਵੀਡੀਓ ਬਾਈ ਨੇ ਐਂਡ ਤੱਕ ਦੇਖੀ ਹੈ, ਉਹਨਾਂ ਬਾਈਆਂ ਨੇ ਪਤਾ ਲੱਗ ਹੀ ਗਿਆ ਨਾ ਜਿਹੜੀ ਇਨਫੋਰਮੇਸ਼ਨ ਬਾਈ ਨੇ ਐਂਡ ਤੇ ਤੁਹਾਨੂੰ ਦਿੱਤੀ ਹੈ ਗੱਡੀਆਂ ਦੇ ਬਾਰੇ। ਤੇ ਬਾਕੀ ਬਾਈ ਜਲਦੀ ਅਗਲੀ ਗੱਡੀ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਸੇਲ ਪਰਚੇਜ਼ ਵਿੱਚ, ਅਗਲੀ ਗੱਡੀ ਬਾਈ ਜਲਦੀ ਲੈ ਕੇ ਆਓ। ਬਾਈ ਆਲਟੋ ਲਿਆਈ ਯਾਰ ਘੈਂਟ ਜੀ ਇੱਕ, ਬਾਹਲੇ ਬਾਈ ਮੈਸੇਜ ਕਰਦੇ ਨੇ ਆਲਟੋ ਹਨਾ, ਪਾਸਿੰਗ ਵਾਲੀ ਲਿਆ ਤੇ ਨਜ਼ਾਰਾ ਆਜੂ ਬਾਈ।
ਹੁਣ ਆਪਣੀ ਕੋਸ਼ਿਸ਼ ਇਹ ਰਹਿੰਦੀ ਹੈ ਵੀ ਪਾਸਿੰਗ ਵਾਲੀ ਦਵਾਈਏ, ਪਾਸਿੰਗ ਵਾਲੀ ਕੋਈ ਵੀ ਗੱਡੀ ਸਸਤੀ ਦਵਾ ਦਿਆਂਗੇ, ਪਾਸਿੰਗ ਵਾਲੀ ਦਵਾ ਦਈਏ
ਪਾਸਿੰਗ ਵਾਲੀ ਆਲਟੋ ਲਿਆ ਬਾਈ ਯਾਰ। ਲੈ ਵੀ ਬਾਈ ਨੇ ਕਹਿਤਾ ਹਨਾ ਪਾਸਿੰਗ ਵਾਲੀ ਆਲਟੋ ਦਵਾਊਗਾ, ਤੇ ਅਗਲੀ ਵੀਡੀਓ 'ਚ ਬਾਈ ਜੁੜੇ ਰਹੋ, ਅਗਲੀ ਵੀਡੀਓ 'ਚ ਪਾਸਿੰਗ ਵਾਲੀ ਆਲਟੋ ਲਿਆਊਗਾ ਬਾਈ। ਬਾਈ ਵਾਦਾ
ਬਾਈ, ਬਾਹਲਾ ਪੱਕਾ ਨਹੀਂ ਪਰ ਗੱਡੀ ਜ਼ਰੂਰ ਦਵਾ ਦਾਂਗੇ।
ਨਾ ਯਾਰ ਬਾਈ ਲਿਆ ਯਾਰ ਪੱਕਾ, ਮੈਂ ਕਹਿਤਾ ਯਾਰ ਬਾਈ ਲਿਆਊਗਾ।
ਕੋਈ ਨਹੀਂ ਬਾਈ, ਦਵਾ ਦਾਂਗੇ।
ਚਲੋ ਠੀਕ ਆ ਬਾਈ ਜੀ, ਸਬਸਕ੍ਰਾਈਬ ਕਰ ਦਿਓ ਮੇਰੇ ਸਾਰੇ ਮਿੱਤਰੋ, ਤੇ ਮਿਲਦੇ ਆਪਾਂ ਅਗਲੀ ਵੀਡੀਓ 'ਚ। ਧੰਨਵਾਦ ਵੀਰੇ।